ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹੋਏ ਹਾਂ ਜੀ ਇੱਕ ਨਵੇਂ ਇਤਿਹਾਸ ਤੇ ਨਵੀਂ ਜਾਣਕਾਰੀ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਜੀ Bhai Taru Singh Ji ਦੀ। Bhai Taru Singh Ji ਬਾਰੇ ਗੱਲ ਕਰਾਂਗੇ। Bhai Taru Singh Ji ਬਹੁਤ ਹੀ ਬੜੀ ਸਿੱਖ ਇਤਿਹਾਸ ਦੇ ਵਿੱਚ ਇੱਕ ਵੱਖਰਾ ਹੀ ਇਤਿਹਾਸ ਸਿਰਜਿਆ ਉਹਨਾਂ ਨੇ, ਤੇ ਅੱਜ ਆਪਾਂ ਉਹਨਾਂ ਦੇ ਇਤਿਹਾਸ ਦੀ, ਉਹਨਾਂ ਦੀ ਜੀਵਨ ਸ਼ੈਲੀ ਦੀ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਾਂਗੇ ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ Bhai Taru Singh Ji ਬਾਰੇ ਆਪਾਂ ਵੀਡੀਓ ਤੁਹਾਨੂੰ ਦੱਸਾਂਗੇ ਜੀ ਤੇ ਕਿਵੇਂ ਸ਼ਹਾਦਤ ਹੋਈ Bhai Taru Singh Ji ਦੀ, ਉਹ ਸਾਰਾ ਕੁਝ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਸੁਣੋ ਜੀ। Bhai Taru Singh Ji ਉਹ ਮਹਾਨ ਸਿੰਘ, Bhai Taru Singh Ji ਉਹ ਮਹਾਨ ਸ਼ਹੀਦ ਸਿੰਘ ਸਨ ਜਿਨ੍ਹਾਂ ਨੇ ਕੇਸਾਂ ਸਵਾਸਾਂ ਨਾਲ ਨਿਭਾਈ, ਖੋਪੜੀ ਉਤਾਰ ਲਈ ਪਰ ਸੀ ਨਹੀਂ ਕਰਿਆ, ਨਾ ਧਰਮ ਛੱਡਿਆ। ਮਹਾਨ ਸ਼ਹੀਦ Bhai Taru Singh Ji ਦਾ ਜਨਮ ਅਕਤੂਬਰ 1720 ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਪੂਹਲੇ ਵਿਖੇ Bhai Taru Singh Ji ਦਾ ਜਨਮ ਹੋਇਆ ਸੀ। ਇਹ ਉਹ ਦੌਰ ਸੀ ਜਦੋਂ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਸ਼ਹਾਦਤਾਂ ਨੂੰ ਅਜੇ ਸਿਰਫ 15 ਕੁ ਸਾਲ ਦਾ ਹੀ ਸਮਾਂ ਬੀਤਿਆ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕੀਤੇ ਹਲੇ ਮਸਾਂ 4 ਕੁ ਵਰ੍ਹੇ ਹੀ ਬੀਤੇ ਸਨ। ਜੇ ਗੱਲ ਕਰੀਏ Bhai Taru Singh Ji ਦੇ ਮਾਤਾ ਪਿਤਾ ਜੀ ਦੀ ਗੱਲ ਕਰੀਏ ਤਾਂ ਥੋੜ੍ਹਾ ਸਮਾਂ ਪਹਿਲਾਂ ਭਾਈ ਜੋਧ ਸਿੰਘ ਅਤੇ ਮਾਤਾ ਧਰਮ ਕੌਰ ਦੇ ਗ੍ਰਹਿ ਵਿਖੇ ਹੋਇਆ।
Bhai Taru Singh Ji ਦੇ ਪਿਤਾ ਜੀ ਖੇਤੀਬਾੜੀ ਕਰਦੇ ਸਨ।
ਉਹ ਆਪਣੀ ਮਾਤਾ ਤੇ ਭੈਣ ਦੇ ਨਾਲ ਸਾਦਾ ਤੇ ਖੁਸ਼ਹਾਲ ਜੀਵਨ ਬਤੀਤ ਕਰਦੇ ਸਨ। 1716 ਈਸਵੀ ਦੇ ਵਿੱਚ ਜਦ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਸਾਥੀ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਮੁਗਲ ਹਕੂਮਤ ਨੇ ਸਿੱਖਾਂ ਦਾ ਘਾਣ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਅਜਿਹੇ ਹਾਲਤਾਂ ਨੂੰ ਦੇਖਦੇ ਹੋਏ ਸਿੱਖਾਂ ਨੇ ਜੰਗਲਾਂ ਵਿੱਚ ਜਾਣਾ, ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾਣਾ ਬਿਹਤਰ ਸਮਝਿਆ ਅਤੇ ਜ਼ਕਰੀਆ ਖਾਨ ਦਾ ਟਾਕਰਾ ਕਰਨਾ ਠੀਕ ਸਮਝਿਆ। ਇਸ ਔਖੀ ਘੜੀ ਦੇ ਵਿੱਚ Bhai Taru Singh Ji ਆਪਣੇ ਪਰਿਵਾਰ ਨਾਲ ਰਲ ਕੇ ਸਿੰਘਾਂ ਦੀ ਲੰਗਰ ਪਾਣੀ ਦੀ ਮਦਦ ਕਰਨ ਲਈ ਸਹਾਇਤਾ ਕਰਨ ਲੱਗ ਪਏ।
ਜਿਸ ਕਾਰਨ ਜੰਡਿਆਲੇ ਦੇ ਹਰਭਗਤ ਨਿਰੰਜਨ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਕੰਨ ਭਰ ਕੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਾ ਲਿਆ। ਹਰਭਗਤ ਨਿਰੰਜਣੀਆ ਲਾਹੌਰ ਤੋਂ 20 ਪੈਦਲ ਸਿਪਾਹੀ ਲੈ ਕੇ ਪੂਲੇ ਪਿੰਡ ਪੁੱਜਾ ਤੇ ਭਾਈ ਤਾਰੂ ਸਿੰਘ ਜੀ ਨੂੰ ਫੜਵਾ ਦਿੱਤਾ। ਸਿਪਾਹੀ ਭਾਈ ਤਾਰੂ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਨੂੰ ਲੈ ਗਏ। ਤਾਂ ਪਿੰਡ ਦੇ ਲੋਕਾਂ ਨੇ ਬਥੇਰਾ ਕਿਹਾ ਕਿ ਭਾਈ ਜੀ ਤਾਂ ਬਹੁਤ ਨੇਕ ਇਨਸਾਨ ਹਨ ਤੇ ਬਹੁਤ ਤਰਲੇ ਕੀਤੇ ਇਹਨਾਂ ਨੂੰ ਛੁਡਾਉਣ ਲਈ, ਪਰ ਕਿਸੇ ਨੇ ਉਹਨਾਂ ਦੀ ਕਹੇ ਦੀ ਨਾ ਸੁਣਿਆ। ਰਸਤੇ ਵਿੱਚ ਪਿੰਡ ਭਡਾਣੀ ਦੇ ਸਿੱਖਾਂ ਨੇ ਭਾਈ ਜੀ ਨੂੰ ਮੂਹਰੇ ਸਿਪਾਹੀਆਂ ਦੇ ਵਰਤ ਕੇ ਹੱਥੋਂ ਛੁਡਾਉਣ ਦਾ ਯਤਨ ਕੀਤਾ, ਹੌਸਲਾ ਵੀ ਕਰ ਲਿਆ, ਪਰ ਭਾਈ ਤਾਰੂ ਸਿੰਘ ਜੀ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ, ਐਸੇ ਕਰਨਾ ਰੋਕ ਦਿੱਤਾ। ਲਾਹੌਰ ਲਿਜਾ ਕੇ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਸਾਹਮਣੇ ਪੇਸ਼ ਕੀਤਾ ਗਿਆ। ਜਦੋਂ ਜ਼ਕਰੀਆ ਖਾਨ ਨੇ ਉਹਨਾਂ ਨੂੰ ਕਈ ਦਿਨ ਜੇਲ੍ਹ ਵਿੱਚ ਬੰਦ ਰੱਖਿਆ ਅਤੇ ਬਹੁਤ ਤਸੀਹੇ ਦਿੱਤੇ ਗਏ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਆਪਣਾ ਧਰਮ ਛੱਡ ਕੇ ਮੁਸਲਮਾਨ ਬਣਨ ਲਈ ਕਿਹਾ ਤੇ ਇਹ ਜਿਹਾ ਨਾ ਮੰਨਣ ਤੇ ਕੇਸ ਕਤਲ ਕਰਨ ਦਾ ਫਿਰ ਹੁਕਮ ਸੁਣਾਇਆ। ਪਰ ਭਾਈ ਤਾਰੂ ਸਿੰਘ ਜੀ ਨੇ ਫਿਰ ਮੁਸਲਮਾਨ ਬਣਨ ਤੋਂ ਅਤੇ ਕੇਸ ਕਤਲ ਨਾ ਕਰਾਉਣ ਤੇ ਨਾ ਮੰਨੀ ਤੇ ਮੈਂ ਸਿਰ ਕਟਵਾ ਸਕਦਾ ਹਾਂ, ਪਰ ਕੇਸ ਨਹੀਂ ਕਟਵਾ ਸਕਦਾ, ਪਰ ਸਤਿਗੁਰੂ ਦੀ ਦਿੱਤੀ ਪਵਿੱਤਰ ਦਾਤ ਨਹੀਂ ਕਟਵਾ ਸਕਦਾ। ਜ਼ਕਰੀਆ ਖਾਨ ਨੇ ਦੁਨੀਆ ਭਰ ਦੀਆਂ ਖੁਸ਼ੀਆਂ ਦੇਣ ਦਾ ਵਾਅਦਾ ਕੀਤਾ ਗਿਆ, ਪਰ ਭਾਈ ਤਾਰੂ ਸਿੰਘ ਜੀ ਕਿਸੇ ਵੀ ਕੀਮਤ 'ਤੇ ਇਸ ਪਵਿੱਤਰ ਦਾਤ ਨੂੰ ਸਰੀਰ ਤੋਂ ਵੱਖ ਕਰਨ ਦੀ ਨਾ ਮੰਨੇ। ਇਸ ਤੋਂ ਬਾਅਦ ਜ਼ਕਰੀਆ ਖਾਨ ਫਿਰ ਬਹੁਤ ਗੁੱਸੇ ਵਿੱਚ ਆ ਕੇ ਫਿਰ ਉਸਨੇ ਜਲਾਦ ਨੂੰ ਕਿਹਾ, ਭਾਈ ਤਾਰੂ ਸਿੰਘ ਦੀ ਖੋਪੜੀ ਉਤਾਰਨ ਤੇ ਹੁਕਮ ਦੇ ਦਿੱਤਾ ਗਿਆ। ਪਰ ਭਾਈ ਤਾਰੂ ਸਿੰਘ ਜੀ ਫਿਰ ਆਪਣੀ ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਨਿਭਾਉਂਦੇ ਹੋਏ, ਜਲਾਦ ਰੰਬੀ ਨਾਲ ਭਾਈ ਸਾਹਿਬ ਦੀ ਖੋਪੜੀ ਉੱਤੇ ਉਤਾਰ ਰਿਹਾ ਸੀ ਤੇ ਆਪ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਇੰਨਾ ਕੁਝ ਹੁੰਦਿਆਂ ਹੋਇਆਂ ਵੀ ਆਪ ਦੇ ਮੂੰਹੋਂ ਸੀ ਤੱਕ ਨਾ ਨਿਕਲੀ। ਖੋਪੜੀ ਉਤਾਰੀ ਜਾਣ ਚੁੱਕਣ ਤੋਂ ਬਾਅਦ ਵੀ ਆਪ 22 ਦਿਨ ਜਾਂ 24 ਦਿਨ ਤੱਕ ਜੀਵਤ ਰਹੇ। 16 ਜੁਲਾਈ 1745 ਈਸਵੀ ਨੂੰ ਆਪ ਸ਼ਹੀਦੀ ਪ੍ਰਾਪਤ ਕਰ ਗਏ। ਜਦੋਂ ਭਾਈ ਸਿੰਘ ਜੀ ਦੀ ਖੋਪੜੀ ਉਤਾਰੀ ਗਈ ਸੀਗੀ, ਤਾਂ ਉਸੇ ਵੇਲੇ ਜ਼ਕਰੀਆ ਖਾਨ ਨੂੰ ਪਿਸ਼ਾਬ ਆਉਣਾ ਬੰਦ ਹੋ ਗਿਆ ਤੇ ਹਕੀਮਾਂ ਤੇ ਵੈਦਾਂ ਦਾ ਸਾਰਾ ਯਤਨ ਵਿਅਰਥ ਹੋ ਗਏ। ਤਾਂ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਰਾਹੀਂ ਖਾਲਸੇ ਪੰਥ ਤੋਂ ਮਾਫ਼ੀ ਮੰਗਣੀ ਲਾਜ਼ਮੀ ਸਮਝੀ। ਅੱਗੇ ਸਿੰਘਾਂ ਨੇ ਕਿਹਾ ਤੇ ਜ਼ਕਰੀਆ ਖਾਨ ਦਾ ਪਿਸ਼ਾਬ ਸ਼ੁਰੂ ਹੋ ਜਾਵੇਗਾ, ਪਰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੂੰਗੇ ਤਾਂ ਆਊਂਗਾ। ਕਿ ਉਹ ਤਾਂ ਕਿਹਾ ਗਿਆ, ਤਾਂ ਮਾਫ ਕਰ ਦਿੱਤਾ ਗਿਆ ਸੀਗਾ ਵੀ ਜੇ ਖਾਲਸੇ ਦੇ ਕੋਈ ਘਰੇ ਆਉਂਦਾ, ਚਾਹੇ ਬੜੇ ਤੇ ਬੜਾ ਦੁਸ਼ਮਣ ਹੈ, ਉਹਨੂੰ ਗੁਰੂ ਸਾਹਿਬ ਨੇ ਕਿਹਾ ਵੀ ਉਹਨੂੰ ਮਾਫ ਕਰ ਦੇਣਾ। ਤੇ ਉਹ ਫਰਿਆਦ ਲੈ ਕੇ ਆਇਆ ਸੀਗਾ, ਤਾਂ ਸਿੰਘਾਂ ਨੇ ਅੱਗੇ ਤੋਂ ਕਿਹਾ ਸੀਗਾ ਵੀ ਭਾਈ ਸਾਹਿਬ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਜਿੰਨੀ ਵਾਰ ਮਾਰੂੰਗੇ, ਜਿੰਨੀ ਵਾਰ ਸਿਰ ਦੇ ਉੱਤੇ ਜੁੱਤੀ ਮਾਰੂੰਗੇ, ਓਨੀ ਵਾਰ ਉਹਨੂੰ ਪਿਸ਼ਾਬ ਆਊਗਾ। ਤੇ ਇਹਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਵੀ ਬਰਾਬਰ ਜਾ ਕੇ ਪੁੱਛਿਆ ਗਿਆ ਸੀਗਾ ਭਾਈ ਤਾਰੂ ਸਿੰਘ ਜੀ ਨੂੰ, ਤੇ ਜ਼ਕਰੀਆ ਖਾਨ ਨੇ ਇਹ ਗੱਲ ਮਨਜ਼ੂਰ ਕਰ ਲਿੱਤੀ ਗਈ। ਜਿਉਂ-ਜਿਉਂ ਖਾਨ ਦੇ ਸਿਰ ਵਿੱਚ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਪੈਂਦੀ ਰਹੀ, ਉਦੋਂ ਤੱਕ ਜਦ ਜ਼ਕਰੀਆ ਦਾ ਪਿਸ਼ਾਬ ਆਉਣ ਲੱਗ ਜਾਂਦਾ। ਤੇ ਇੱਦਾਂ ਕੁਛ ਹੀ ਸਮੇਂ ਤੱਕ ਚੱਲਿਆ ਤੇ ਥੋੜ੍ਹੇ ਸਮੇਂ ਹੀ ਮਗਰੋਂ ਹੀ ਜ਼ਕਰੀਆ ਖਾਨ ਜਿਹੜਾ ਉਹ ਦਮ ਤੋੜ ਜਾਂਦਾ ਹੈ। ਤੇ ਇੱਦਾਂ ਅੱਜ ਤੁਹਾਨੂੰ ਜਿਹੜੀ ਗੱਲ ਮਹਾਨ ਸ਼ਖਸੀਅਤ ਭਾਈ ਤਾਰੂ ਸਿੰਘ ਜੀ ਦੇ ਬਾਰੇ ਦੱਸੀ ਜੀ, ਤੇ ਤੁਹਾਨੂੰ ਸਾਡੀ ਜਾਣਕਾਰੀ ਕਿੱਦਾਂ ਲੱਗੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਅਗਲੀ ਜਾਣਕਾਰੀ ਵਾਸਤੇ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।